ਧਨ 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 ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਹ ਹੈ ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਾਰੇ ਉਡਰਿਆ ਕੂੜੇ ਆਪ ਜੀ ਦੇ ਪਾਵਨ ਅਸਥਾਨ ਤੇ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤ ਕਲੂ ਘਾਰਾ 1984 ਨੂੰ ਮਨਾਉਂਦਿਆ ਹੋਇਆ ਧਨ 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 ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਅਰਦਾਸ ਹੈ ਕਲ ਕਾਤੀ ਰਾਜੇ ਕਾ ਸਾਈਂ ਧਰਮ ਪੰਖ ਕਰੇ ਉਡਰਿਆ ਕੂੜੇ ਅਮਾਵਸ ਸੱਚ ਚੰਦਰਮਾ ਦੀਸਾ ਨਹੀਂ ਕੈ ਚੜਿਆ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੂਨ 1984 ਦੇ ਵਿੱਚ ਸਮੇਂ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਅਸਥਾਨ ਤੇ ਭਾਰਤੀ ਫੌਜ ਰਾਹੀਂ ਤੋਪਾਂ ਟੈਂਕਾਂ ਦੇ ਨਾਲ ਹਮਲਾ ਕੀਤਾ ਗੁਰੂ ਰਾਮਦਾਸ ਜੀਓ ਆਪ ਜੀ ਦੇ ਪਾਵਨ ਅਸਥਾਨ ਤੇ ਪਾਵਨ ਸਰੂਪ ਨੂੰ ਗੋਲੀ ਦੇ ਨਾਲ ਜ਼ਖਮੀ ਕੀਤਾ ਗਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਉਣ ਆਈ ਗੁਰੂ ਕੀ ਸੰਗਤ ਨੂੰ ਸੱਚੇ ਪਾਤਸ਼ਾਹ ਜੀ ਸ਼ਹੀਦ ਕੀਤਾ ਗਿਆ ਸੂਰਾ ਸੋ ਪਹਿਚਾਨੀਐ ਜੋ ਲੜ ਦੀਨ ਕਹੇ ਤਾ ਪੁਰ ਜਾ ਪੁਰ ਜਾ ਕਟ ਮਰੇ ਕਬ ਹੂ ਨਾ ਛੜ ਖੇਤ ਸਿੱਖਾਂ ਦੇ ਸਰਵੋੱਚ ਤਖਤ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਮਰਦੇ ਮੁਜ਼ਾਹਿਦ ਦਮਦਮੀ ਟਕਸਾਲ ਦੇ 14ਵੇਂ ਮੁਖੀ 20ਵੀਂ ਸਦੀ ਦੇ ਮਹਾਨ ਸਿੱਖ ਕੌਮੀ ਸ਼ਹੀਦਾਂ ਸੰਤ ਬਾਬਾ ਜ਼ਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਭਾਈ ਅਮਰੀਕ ਸਿੰਘ ਜੀ ਸਿਕ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਜ਼ਰਨਲ ਸੁਵੇਗ ਸਿੰਘ ਜੀ ਬਾਬਾ ਠਹਰਾ ਸਿੰਘ ਜੀ ਸੱਚੇ ਪਾਤਸ਼ਾਹ ਜੀਓ ਲੱਖਾਂ ਦੀ ਫੌਜ ਨਾਲ ਲੜਦੇ ਆ ਆਪਣੇ ਸਾਥੀ ਸਿੰਘਾਂ ਬੀਬੀਆਂ ਪੁਚਾਂਗੀਆਂ ਸਮੇਤ ਮਰੂਤਾ ਹਰ ਕੈ ਦਵਾਰ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਅਸਥਾਨ ਤੇ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤ ਕੱਲੂ ਘਾਰਾ 1984 ਨੂੰ ਮਨਾਉਂਦਿਆ ਹੋਇਆ ਸ਼ਹੀਦਾਂ ਨੂੰ ਯਾਦ ਕਰਦਿਆਂ ਸਿੱਖਾਂ ਦੀ ਸਰਮਾਰ ਧਾਰਮਿਕ ਨਮੈਂਦਾ ਜਥੇਬੰਦੀ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਸੱਚਖੰਡਾ ਸ਼੍ਰੀ ਦਰਬਾਰ ਸਾਹਿਬ ਦੇ ਸਮੂੱਚੇ ਪ੍ਰਬੰਧ ਵਾਲਾ ਸੱਚੇ ਪਾਤਸ਼ਾਹ ਜੀਓ ਪਾਵਨ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਾਲੂ ਘਾਰੇ ਨੂੰ ਮਨਾਇਆ ਜਾ ਰਿਹਾ ਹੈ ਪਾਤਸ਼ਾਹ ਆਪਨੇ ਕਿਰਪਾ ਕਰਨੀ ਸਿੱਖ ਕਾਮ ਨੂੰ ਦਰਿੜਤਾ ਬਖਸ਼ਣੀ ਇਸੇ ਤਰ੍ਹਾਂ ਯੋਧਿਆਂ ਦੇ ਪਾਏ ਹੋਏ ਪੂਰਨਿਆ ਤੇ ਚੱਲਣ ਦਾ ਬਲ ਬਖਸ਼ਣਾ ਮੇਰੀ ਪੀਰੀ ਦੇ ਮਾਲਕਾ ਅੱਜ ਵੀ ਸਿੱਖਾਂ ਦੇ ਕਕਾਰਾਂ ਦੇ ਨਾਲ ਸੱਚੇ ਪਾਤਸ਼ਾਹ ਜੀਓ ਸਾਡੀ ਪਛਾਣ ਤੁੰਦਲਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ ਸੱਚੇ ਪਾਤਸ਼ਾਹ ਜੀਓ ਬੰਦੀ ਸਿੰਘ ਸਮੇਤ ਜਿੰਦਾ ਸ਼ਹੀਦਾ ਭਾਈ ਬਲਵੰਤ ਸਿੰਘ ਜੀ ਰਾਜੋਵਾਣਾ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ ਕੌਮ ਨੂੰ ਇਤਫਾਕ ਬਖਸ਼ੋ ਅਸੀਂ ਇਹਨਾਂ ਦੀਆਂ ਰਿਹਾਈਆਂ ਦੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜਿਓ ਪਾਤਸ਼ਾਹ ਜਿਓ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਪੰਥ ਦੇ ਉੱਤੇ ਮੇਰ ਭਰਿਆ ਹੱਥ ਰੱਖੋ ਸਾਚੇ ਪਾਤਸ਼ਾਹ ਜੀਓ ਇਹ ਪੰਥ ਇਹ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ ਆਪਣਾ ਮਿਹਰ ਭਰਿਆ ਹੱਥ ਰੱਖੋ ਇਹ ਕਦੀ ਵੀ ਸਚੇ ਪਾਤਸ਼ਾਹ ਜੀਓ ਯੰਗ ਦਾ ਅਖਾੜਾ ਨਾ ਬਣੇ ਮੇਰੀ ਪੀਰੀ ਦੇ ਮਾਲਕਾ ਧੰਨਾ ਧਨ ਗੁਰੂ ਹਰਗੋਬਿੰਦ ਪਾਤਸ਼ਾਹ ਧੰਨਾ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਪਾਵਨ ਬਚਨ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਆਪ ਜੀ ਦੇ ਇਸ ਪਾਵਨ ਬਚਨ ਸੰਦੇਸ਼ ਤੇ ਅਨਸਾਰ ਕੌਮ ਨੂੰ ਗੁਰਮਖ ਬੈਸ ਸਫਾ ਵਿਸ਼ਾਏ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ ਸਮੂੱਚੇ ਸਤਕਾਰ ਜੋਗ ਦਲ ਪੰਥ ਸਾਡੀਆਂ ਟਕਸਾਲਾ ਧਾਰਮਿਕ ਜਥੇਬੰਦੀਆਂ ਅਤੇ ਸੱਚੇ ਪਾਤਸ਼ਾਹ ਜੀ ਉਹ ਸਮੂੱਚਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮੇਕ ਰਵੇ ਖਾਲਸਾਈ ਝੰਡੇ ਦੇ ਹੇਠ ਇਸੇ ਤਰ੍ਹਾਂ ਪਾਤਸ਼ਾਹ ਜੀਓ ਆਪ ਜੀ ਦੇ ਪੂਰਨਿਆਂ ਤੇ ਚੱਲੇ ਧੰਨਾ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਲੂ ਘਾਰੇ ਨੂੰ ਮਨਾਉਂਦਿਆਂ ਹੋਇਆਂ ਪਰਸੋਂ ਰੋਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਨੇ ਸੰਪੂਰਨ ਭੋਗ ਪੈ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗੁਰਬਾਣੀ ਦੇ ਕੀਰਤਨ ਹੋਏ ਸਮੁੱਚੀ ਸੇਵਾ ਨਿਭਾਉਂਦਿਆਂ ਵੋਇਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ ਅੱਗੇ ਵਾਸਤੇ ਸਮਰਤ ਬਖਸ਼ਣੀ ਕੌਮ ਨੂੰ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣਾ ਕੌਮ ਦੇ ਬੱਚੇ ਬੱਚੇ ਦੇ ਵਿੱਚ ਸ਼ਹੀਦਾਂ ਦਾ ਚੇਤਾ ਸ਼ਹੀਦਾਂ ਦਾ ਜਜ਼ਬਾ ਸੱਚੇ ਬਾਦਸ਼ਾਹ ਜੀ ਬਣਾਈ ਰੱਖਣਾ ਸਿੱਖ ਕੌਮ ਨੂੰ ਦਰਿੜਤਾ ਬਖਸ਼ਣੀ ਇਸੇ ਤਰ੍ਹਾਂ ਯੋਧਿਆਂ ਦੇ ਪਾਏ ਹੋਏ ਪੂਰਨਿਆ ਤੇ ਚੱਲਣ ਦਾ ਬਲ ਬਖਸ਼ਣਾ ਮੇਰੀ ਪੀਰੀ ਦੇ ਮਾਲਕਾ ਅੱਜ ਵੀ ਸਿੱਖਾਂ ਦੇ ਕਕਾਰਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਉਹ ਸਾਡੀ ਪ੍ਰਸ਼ਾਨ ਤੁੰਦਲਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ ਸੱਚੇ ਪਾਤਸ਼ਾਹ ਜੀਓ ਬੰਦੀ ਸਿੰਘ ਸਮੇਤ ਜ਼ਿੰਦਾ ਸ਼ਹੀਦਾਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ ਕੌਮ ਨੂੰ ਇਤਫਾਕ ਬਖਸ਼ੋ ਅਸੀਂ ਇਹਨਾਂ ਦੀਆਂ ਰਿਹਾਈਆਂ ਦੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜੀਓ ਪਾਤਸ਼ਾਹ ਜੀਓ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਪੰਥ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀਓ ਇਹ ਪੰਥ ਇਹ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ ਆਪਣਾ ਮਿਹਰ ਭਰਿਆ ਹੱਥ ਰੱਖੋ ਇਹ ਕਦੀ ਵੀ ਸੱਚੇ ਪਾਤਸ਼ਾਹ ਜੀਓ ਜੰਗ ਦਾ ਅਖਾੜਾ ਨਾ ਬਣੇ ਮੇਰੀ ਪੀਰੀ ਦੇ ਮਾਲਕਾ ਧਨ ਧਨ ਗੁਰੂ ਹਰगोबिंद ਪਾਤਸ਼ਾਹ ਧਨ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਪਾਵਨ ਬਚਨ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਆਪ ਜੀ ਦੇ ਇਸ ਪਾਵਨ ਬਚਨ ਸੰਦੇਸ਼ ਤੇ ਅਨੁਸਾਰ ਕੌਮ ਨੂੰ ਗੁਰਮਖ ਬੈਸ ਸਫਾ ਵਿਛਾਏ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ ਸਮੁੱਚੇ ਸਤਕਾਰ ਜੋਗ ਦਲ ਪੰਥ ਸਾਡੀਆਂ ਟਕਸਾਲਾ ਧਾਰਮਿਕ ਜਾਤੇ ਬੰਦੀਆਂ ਅਤੇ ਸੱਚੇ ਪਾਤਸ਼ਾਹ ਜੀਓ ਸਮੁੱਚਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮੇਕ ਰਵੇ ਖਾਲਸਾਈ ਝੰਡੇ ਦੇ ਹੇਠ ਇਸੇ ਤਰ੍ਹਾਂ ਪਾਤਸ਼ਾਹ ਜੀਓ ਆਪ ਜੀ ਦੇ ਪੂਰਨਿਆਂ ਤੇ ਚੱਲੇ ਧਾਨ ਧਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ ਘਲੂ ਘਾਰੇ ਨੂੰ ਮਨਾਉਂਦਿਆਂ ਹੋਇਆਂ ਪਰਸੋਂ ਰੋਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਨੇ ਸੰਪੂਰਨ ਭੋਗ ਪੈ ਉਪਰੰਤ ਸ੍ਰੀ ਆਕਾਲ ਤਖਤ ਸਾਹਿਬ ਵਿਖੇ ਗੁਰਬਾਣੀ ਦੇ ਕੀਰਤਨ ਹੋਏ ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ ਅੱਗੇ ਵਾਸਤੇ ਸਮਤ ਬਖਸ਼ਣੀ ਕੌਮ ਨੂੰ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣਾ ਕੌਮ ਦੇ ਬੱਚੇ ਬੱਚੇ ਦੇ ਵਿੱਚ ਸ਼ਹੀਦਾਂ ਦਾ ਚੇਤਾ ਸ਼ਹੀਦਾਂ ਦਾ ਜਜ਼ਬਾ ਸੱਚੇ ਪਾਤਸ਼ਾਹ ਜੀ ਬਣਾਈ ਰੱਖਣਾ ਆਪ ਜੀ ਦੇ ਹਜੂਰ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ ਦਰ ਪ੍ਰਵਾਨ ਹੋਵੇ ਦਰ ਪ੍ਰਵਾਨ ਹੋਇਆ ਪ੍ਰਸ਼ਾਦ ਗੁਰੂ ਕੀ ਸੰਗਤ ਵਿੱਚ ਵਰਤੋਂ ਦੀ ਆਗਿਆ ਬਖਸ਼ਣੀ ਧਾਨ ਧਨ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਐਸ ਵੇਲੇ ਆਪਣੇ ਹੁਕਮ ਨਾਮੇ ਬਖਸ਼ ਕੇ ਸਮੂਚੇ ਖਾਲਸਾ ਪੰਥ ਨੂੰ ਨਿਹਾਲ ਨਿਹਾਲ ਕਰੋ ਜੀ ਸੇਈ ਪਿਆਰੇ ਮੇਲਾ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਆ ਭਈ ਆਕਾਲ ਕੀ ਸਭ ਸਿਖਣ ਕਾ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਣ ਜੋ ਪ੍ਰਭ ਕੋ ਮਿਲਬੋ ਚਾਹੈ ਰਾਜ ਕਰੇਗਾ ਖਾਲਸਾ ਖਵਾਰ ਹੋਏ ਸਭ ਮਿਲਾਂਗੇ ਰਾਜ ਕਰੇਗਾ ਖਾਲਸਾ ਖਵਾਰ ਹੋਏ ਸਭ ਮਿਲਾਂਗੇ ਬੋਲੇ का खालसा वाहिगुरु जी की फतेह एक ओंकार सतनाम सतना करता पुरख नि ਜੋਨੀ ਸਭ ਗੁਰ ਪ੍ਰਸਾਦ ਕਾਲ ਆਈ ਕੁੱਤੇ ਮੋਹੇ ਖਾਜ ਹਵਾ ਮੁਰਦਾਰ ਗੁਸਾਈ ਰਾਜ ਪਾਪ ਕਮਾਉਂਦੇ ਉਲਟੀ ਬਾੜ ਖੇਤ ਕੌ ਖਾਈ ਕਲ ਕਾਤੇ ਰਾਜ ਕਾ ਸਾਈ ਧਰਮ ਪੰਖ ਕਰ ਉੱਡ ਰਿਆ ਕੂੜ ਅਮਾਵਸ ਸੱਚ ਚੰਦ੍ਰਮਾ ਸੰਦੇਸ ਨਾਹੀ ਕਹਿ ਚੜਿਆ ਹਉ ਭਾਲ ਬਿਕੁੰਨੀ ਹੋਈ ਆਧੇਰੈ ਰਾਹ ਨਾ ਕੋਈ ਮਨ ਰੇ ਛਾਡੋ ਹੋ ਭਰਮ ਪ੍ਰਗਟ ਹੋਏ ਨਾ ਚੋ ਤਿਆ ਮਾਇਆ ਕੈ ਡਾਂਡੇ ਸੂਰ ਕੇ ਸਨਮੁਖ ਰਨ ਤੇ ਡਰਪੈ ਸਤੀ ਕੇ ਸਾਂਚੈ ਭਾਂਡੇ ਦਗ ਮਗ ਛਾਡ ਰੇ ਮਨ ਬੌਰਾ ਆਪ ਤਉ ਜਰੇ ਮਰੇ ਸਿਧ ਪਾਈਐ ਲੀਨੋ ਹਾਥ ਸੰਧੌਰਾ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਾਰੇ ਕਬਹੂ ਨਾ ਛਾਡੇ ਖੇਤ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ अर्जुन ਕਾਇ ਪਲਟ ਕੈ ਮੂਰਤ ਹਰ ਕੋਵਿੰਦ ਸਵਾਰੀ ਚੱਲੇ ਢੀੜੀ ਛੋਡਿਆ ਰੂਪ ਦਿਖਾਵਨ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰ ਉਪਕਾਰੇ ਸੁਖ ਹਟਲ ਗੁਰ ਸੇਵੀਐ ਹਨੇ ਸੁਸਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕਹਿ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰਸੋਂ ਝੱਟੀ ਐ ਤੁਦ ਡਿਠੈ ਸਚ ਪਾਤ ਸਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾਹ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਦਇਆ ਕਰਨੰ ਦੁਖ ਹਰਨੰ ਉਚਰਣੰ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ ਦਇਆ ਕਰਨੰ ਦੁਖ ਹਰਨੰ ਉਚਰਨੰ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ ਪਾਹੇ ਬਲੰਦੜੀ ਬੋਝ ਗਏ ਰਖੰਦੜੋ ਪ੍ਰਭ ਆਪ ਜੇਦਾ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ ਪਾੜੇ ਜਾ ਪ੍ਰਭ ਭੈ ਦਇਆਨ ਨਾ ਵਿਆਪੈ ਮਾਇਆ ਗਏ ਨਾਸ ਹਾਰ ਇੱਕ ਧਿਆਇ ਨਿਰਮਲ ਭੈ ਸਰੀਰ ਜਾਨ ਧੂਰੇ ਨਾਇਆ ਮਾਨ ਤਾਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਾਰੇ ਕੁਟੰਬ ਸੰਗ ਲੋਗ ਕੋਲ ਸੁਭਾਇਆ ਨਿਰਮਲ ਭੈ ਸਰੀਰ ਜਾਨ ਤੂਰੇ ਨਾਇ ਮਰ ਤਾਨ ਭੈ ਸੰਤੋਖ ਪੂਰਨ ਪ੍ਰਭ ਪਾਇ ਤਰੇ ਕੁਟੰਬ ਸੰਗ ਲੋਗ ਕੋਲ ਸੁਬਾਇਆ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਕਾਲ ਜਗਤ ਮੈਂ ਸਫਲ ਚਾ ਸਪਲ ਚਾ ਕੀ ਸੇਵ ਸਪਲ ਚਾ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵੇਖੇ ਕੱਲੂ ਘਾਰੇ ਦੀ ਯਾਦ ਅੰਦਰ ਹਾਜ਼ਰੀਆਂ ਭਰਨ ਵਾਲੀਆਂ ਸਮੂਹ ਸੰਗਤਾਂ ਜਿਨ੍ਹਾਂ ਨੂੰ ਜਿਨ੍ਹਾਂ ਵਿੱਚ ਸ਼ਹੀਦ ਪਰਿਵਾਰਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਨਮਾਨ ਦੇਣਗੇ ਤੇ ਸਮੂਹ ਜੀਆਂ ਹੀ ਸੰਗਤਾਂ ਦਾ ਧੰਨਵਾਦ ਜੀ ਆਇਆਂ ਨੂੰ ਜਥੇਬੰਦੀਆਂ ਦਾ ਸਮੂਹ ਸਿੰਘ ਸਹਿਬਾਨਾਂ ਦਾ ਗੁਰੂਕੀਆਂ ਸੰਗਤਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ